ਅਟਲ ਗੁਰ ਸੇਵੀਐ, ਅਹਨਿਸ ਸਹਿ ਸੁਭਾਇ। ਦਰਸ਼ਨ ਪਰਸੈ ਆਏ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਤਿਲੰਗ ਮਹੱਲਾ ਨੌਵਾਂ। ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾਂ ਗਾਫਲ ਸੋਇਆ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨ ਹੋਇਆ। ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾਂ ਗਾਫਲ ਸੋਇਆ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨ ਹੋਇਆ। ਰਹਾਉ। ਮਾਤ ਪਿਤਾ ਸੁਤ ਬੰਧ ਜਨ, ਹਿਤ ਜਾਂ ਸਿਉ ਕੀਨਾ। ਜੀਉ ਛੂਟਿਓ ਜਬ ਦੇਹ ਤੇ, ਡਾਰ ਅਗਨ ਮੈਂ ਦੀਨਾ। ਜੀਵਤ ਲਉ ਬਿਉਹਾਰ ਹੈ, ਜਗ ਕੋ ਤੁਮ ਜਾਨੋ। ਨਾਨਕ ਹਰ ਗੁਣ ਗਾਇ ਲੈ, ਸਭ ਸੁਪਨ ਸਮਾਨੋ। ਜੀਵਤ ਲਉ ਬਿਉਹਾਰ ਹੈ, ਜਗ ਕੋ ਤੁਮ ਜਾਨੋ। ਨਾਨਕ ਹਰ ਗੁਣ ਗਾਇ ਲੈ, ਸਭ ਸੁਪਨ ਸਮਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲੰਗ ਰਾਗ ਨੌਵੇਂ ਨਾਨਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਚਾਰਨ ਕਰਦੇ ਹਨ।
ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨ ਹੋਇਆ। ਐ ਮਨਾ, ਤੂੰ ਜਾਗ, ਕਿਉਂ ਲੰਮੀਆਂ ਤਾਣ ਕੇ ਸੁੱਤਾ ਹੋਇਆ ਹੈ? ਕਿਉਂ ਗਾਫਲ ਨੀਂਦ ਸੋਇਆ ਹੈ? ਗਾਫਲ ਦਾ ਮਤਲਬ ਪਿਆਰਿਓ, ਅਵੇਸਲੇ ਹੋ ਕੇ ਸੌਂ ਜਾਣਾ। ਜਿਵੇਂ ਕਿ ਆਪਾਂ ਪੰਜਾਬੀ ਦੀ ਕਹਾਵਤ ਹੈ ਕਿ ਲੰਮੀਆਂ ਤਾਣ ਕੇ ਸੁੱਤਾ ਹੈ। ਐ ਮਨਾ, ਤੂੰ ਜਾਗ, ਤੂੰ ਲੰਮੀਆਂ ਤਾਣ ਕੇ ਸੁੱਤਾ ਹੋਇਆ ਹੈ, ਤੈਨੂੰ ਇਹ ਵੀ ਨਹੀਂ ਪਤਾ ਕਿ ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਰਹਾਉ। ਜਿਹੜਾ ਤਨ ਜਦੋਂ ਜਨਮ ਲਿਆ, ਬੱਚਾ ਇਸ ਧਰਤੀ ਤੇ ਪਿਆਰਿਓ ਆਇਆ ਤੇ ਸਵਾਸਾਂ ਦੇ ਨਾਲ ਹੀ ਸਰੀਰ ਆਇਆ। ਸਰੀਰ ਆਇਆ, ਸਵਾਸ ਆਏ, ਸਵਾਸ ਆਏ, ਸਰੀਰ ਆਇਆ। ਦੁਨੀਆ ਤੇ ਨਿਭਿਆ, ਜ਼ਿੰਦਗੀ ਗੁਜ਼ਾਰੀ, ਵੱਡਾ ਹੋਇਆ। ਅਖੀਰ ਜਦੋਂ ਜਾਣਾ ਹੈ ਪਿਆਰਿਓ, ਤੇ ਇਸ ਸਰੀਰ ਨੇ ਨਾਲ ਨਹੀਂ ਜਾਣਾ। ਆਤਮਾ ਤੇ ਸਰੀਰ ਦੀ ਗੋਸ਼ਟੀ ਹੋਈ। ਕਹਿਣ ਲੱਗੇ, ਬੜੇ ਸਾਲ ਇਕੱਠੇ ਰਹਿ ਲਿਆ। ਸਰੀਰ ਨੇ ਕਿਹਾ ਆਤਮਾ ਨੂੰ, ਬੜੇ ਚਿਰਾਂ ਤੋਂ ਆਪਾਂ ਇਕੱਠੇ ਆਂ, ਇਸ ਧਰਤੀ ਤੇ ਆਏ ਵੀ ਇਕੱਠੇ ਸੀ ਤੇ ਜਾਵਾਂਗੇ ਵੀ ਇਕੱਠੇ। ਤੇ ਪਿਆਰਿਓ, ਆਤਮਾ ਕਹਿਣ ਲੱਗੀ, ਨਹੀਂ, ਤੇਰਾ ਮੇਰਾ ਸਾਥ ਓਨਾ ਚਿਰ ਦਾ ਹੈ ਜਿੰਨਾ ਚਿਰ ਤੱਕ ਸਵਾਸੇ ਚੱਲਦੇ ਹਨ। ਹਮ ਆਦਮੀ ਹਾਂ ਇੱਕ ਦਮੀ, ਇੱਕ ਦਮ ਦਾ ਆਦਮੀ ਹੈ ਪਿਆਰਿਓ, ਦਮ ਆਇਆ ਆਦਮੀ, ਨਹੀਂ ਆਇਆ ਤੇ ਦਮੀ, ਦਮੀ ਤੋਂ ਭਾਵ ਖਤਮ। ਔਰ ਜਿਸ ਵੇਲੇ ਤੇਰੇ ਮੇਰਾ ਸਾਥ ਮੁੱਕ ਜਾਣਾ ਹੈ, ਤੂੰ ਇੱਥੇ ਰਹਿ ਜਾਣਾ, ਮੈਂ ਅੱਗੇ ਚਲੇ ਜਾਣਾ। ਚੰਗੇ ਕਰਮ ਹੋਏ ਪਿਆਰਿਓ ਤੇ ਪਰਮੇਸ਼ਰ ਦੇ ਦਰ ਤੇ ਜਗ੍ਹਾ ਮਿਲ ਜਾਣੀ ਆ। ਜੇ ਨਾ ਚੰਗੇ ਕਰਮ ਹੋਏ ਤੇ ਫਿਰ ਆਵਾਗੌਣ ਦੇ ਚੱਕਰ ਦੇ ਵਿੱਚ ਆਤਮਾ ਨੇ ਫਿਰ ਭਟਕਣਾ ਹੈ, ਫਿਰ ਦੁਬਾਰਾ ਦੁਬਾਰਾ ਜਨਮ ਲੈਣੇ ਪੈਣੇ ਤੇ ਦੁਬਾਰਾ ਦੁਬਾਰਾ ਭਉਣਾ ਪੈਣਾ। ਅੱਗੇ ਸਤਿਗੁਰੂ ਕਹਿੰਦੇ, ਮਾਤ ਪਿਤਾ ਸੁਤ ਬੰਧ ਜਨ ਹਿਤ ਜਾਂ ਸੋ ਕੀਨਾ। ਕਹਿੰਦਾ ਮਾਤਾ ਪਿਤਾ ਪੁੱਤਰ ਰਿਸ਼ਤੇਦਾਰ ਸੰਬੰਧੀ, ਜਿਨ੍ਹਾਂ ਦੇ ਵਿੱਚ ਤੇਰਾ ਇੰਨਾ ਮੋਹ ਹੈ, ਜਿਨ੍ਹਾਂ ਦੇ ਨਾਲ ਤੂੰ ਸਾਰੀ ਜ਼ਿੰਦਗੀ ਗੁਜ਼ਾਰ ਰਿਹਾ ਹੈ, ਤੇਰੇ ਦੁੱਖ ਸੁੱਖ ਦੇ ਸਾਥੀ ਨੇ, ਤੂੰ ਉਹਨਾਂ ਦਾ ਦੁੱਖ ਪੁੱਛਦਾ, ਉਹ ਤੇਰਾ ਪੁੱਛਦੇ ਨੇ।
ਜਿਤਨਾ ਚਿਰ ਤੱਕ ਤੇਰੇ ਸਵਾਸੇ ਚੱਲਦੇ, ਤੇਰਾ ਸਾਹ ਚੱਲਦਾ, ਤੇਰੇ ਨਾਲ ਬੜਾ ਮੋਹ ਆ। ਤੇ ਬਾਅਦ ਚ ਸਤਿਗੁਰੂ ਕਹਿੰਦੇ, ਜੀਉ ਛੂਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਜਿਸ ਵੇਲੇ ਸਰੀਰ ਦੇ ਵਿੱਚੋਂ ਸਵਾਸ ਖਤਮ ਹੋਏ, ਫਿਰ ਜ਼ਿਆਦਾ ਸਮਾਂ ਨਹੀਂ ਉਡੀਕਦੇ। ਰਿਸ਼ਤੇਦਾਰ ਭਾਈਆਂ ਨੇ, ਸਾਰਿਆਂ ਨੇ, ਸੱਜਣਾਂ ਨੇ ਤੈਨੂੰ ਫਿਰ ਅੱਗ ਤੇ ਪਾ ਦੇਣਾ, ਫਿਰ ਤੇਰੇ ਨਾਲ ਸੰਬੰਧ ਖਤਮ ਹੋ ਜਾਣਾ। ਜੀਵਤ ਲਉ ਵਿਵਹਾਰ ਹੈ ਜਗ ਕੋ ਤੁਮ ਜਾਨੋ। ਤੇ ਪਿਆਰਿਓ, ਜਿਤਨਾ ਚਿਰ ਜੀਵਨ ਹੈ, ਸਭ ਸੱਜਣ ਨੇ, ਦੋਸਤ ਨੇ। ਗੁਰਬਾਣੀ ਦੇ ਵਿੱਚ ਲਿਖਿਆ ਹੈ, ਜੀਵਤੇ ਕੋ ਜੀਵਤਾ ਮਿਲੇ, ਮੂਏ ਕੋ ਮੂਆ। ਜਿਉਂਦੇ ਬੰਦੇ ਦਾ ਸਾਥ ਜਿਉਂਦਿਆਂ ਨਾਲ, ਮਰਿਆਂ ਦਾ ਸਾਥ ਮਰਿਆਂ ਦੇ ਨਾਲ। ਤੇ ਸਤਿਗੁਰੂ ਕਹਿੰਦੇ, ਜੀਵਤ ਲਉ ਵਿਵਹਾਰ ਹੈ ਜਗ ਕੋ ਤੁਮ ਜਾਨੋ। ਜਿਸ ਸਰੀਰ ਦੇ ਕਰਕੇ, ਜਿਸ ਜੀਵਨ ਦੇ ਕਰਕੇ, ਜਿਸ ਇਹ ਸੰਸਾਰ ਦੇ ਵਿੱਚ ਤੂੰ ਵਿਚਰ ਰਿਹਾ ਹੈ, ਜਿਤਨਾ ਚਿਰ ਤੇਰੇ ਸਰੀਰ ਦੇ ਵਿੱਚ ਸਵਾਸ ਨੇ, ਇਹ ਤੇਰੇ ਨੇ ਤੇ ਤੂੰ ਇਹਨਾਂ ਦਾ ਹੈ। ਤੂੰ ਇਹਨਾਂ ਨੂੰ ਜਾਣਦਾ ਹੈ, ਤੈਨੂੰ ਜਾਣਦੇ ਹੈ। ਨਾਨਕ ਹਰ ਗੁਣ ਗਾਇ ਲੈ, ਸਭ
ਸੁਪਨ ਸਮਾਨੋ। ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਭਲਿਆ, ਇਹ ਸਾਰਾ ਸੁਪਨੇ ਦੀ ਨਿਆਈਂ ਓ, ਇਹ ਸਰਾਂ ਦੀ ਨਿਆਈਂ ਓ, ਇੱਥੋਂ ਇਸ ਤਰ੍ਹਾਂ ਜੀਵਨ ਗੁਜ਼ਾਰ ਕੇ ਚਲੇ ਜਾਣਾ ਹੈ, ਦੁਬਾਰਾ ਪਤਾ ਨਹੀਂ ਆਉਣਾ ਪਵੇ ਕਿ ਕਿਹੜੀ ਜੂਨ ਦੇ ਵਿੱਚ ਪਾਉਣਾ ਪਵੇ। ਸੋ ਇਹ ਮਨੁੱਖਾ ਜੀਵਨ ਜਿਹੜਾ ਤੈਨੂੰ ਮਿਲਿਆ ਹੈ, ਇਸ ਨੂੰ ਸਵਾਰ ਲੈ ਤਾਂ ਕਿ ਦੁਬਾਰਾ ਦੁਬਾਰਾ ਇਹਨਾਂ ਜੂਨਾਂ ਦੇ ਵਿੱਚ ਨਾ ਪਾਉਣਾ ਪਵੇ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਵੇ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ। ਤਲੰਗ ਰਾਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਉਚਾਰਨ ਕੀਤਾ ਹੋਇਆ ਸ਼ਬਦ। ਸਮੂਹ ਸਾਧ ਸੰਗਤ ਜੀਓ, ਜੀ ਆਇਆਂ ਨੂੰ। ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰਨ। ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ੇ ਸਤਿਗੁਰੂ ਜੀ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।